Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੇ ਹੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਲਓ ਜੀ, ਮਾਨ ਸਰਕਾਰ ਨੇ ਸੂਬਾ ਵਾਸੀਆਂ ਨੂੰ ਦੇ ਦਿੱਤੀ ਹੈ ਇੱਕ ਹੋਰ ਖੁਸ਼ਖਬਰੀ। ਹੁਣ ਪੰਜਾਬੀਆਂ ਨੂੰ ਨਹੀਂ ਹੋਣਾ ਪਵੇਗਾ ਖੱਜਲ ਖੁਆਰ, ਇੰਤਕਾਲ ਕਰਵਾਉਣਾ ਹੋਇਆ ਬੇਹੱਦ ਆਸਾਨ ਤੇ 45 ਦਿਨਾਂ ਦੇ ਅੰਦਰ ਅੰਦਰ ਹਰ ਹਾਲਤ ਇੰਤਕਾਲ ਕਰਵਾਉਣ ਦਾ ਕੰਮ ਹੋਵੇਗਾ ਮੁਕੰਮਲ। ਜੀ ਹਾਂ, ਮਾਨ ਸਰਕਾਰ ਦੇ ਵੱਲੋਂ ਪੰਜਾਬੀਆਂ ਨੂੰ ਇੱਕ ਹੋਰ ਖੁਸ਼ਖਬਰੀ ਦਿੱਤੀ ਗਈ ਹੈ, ਜਿਸ ਦੇ ਵਿੱਚ ਹੁਣ ਪੰਜਾਬੀਆਂ ਨੂੰ ਕਿਸੇ ਵੀ ਪ੍ਰਕਾਰ ਦੀ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੇ ਇੰਤਕਾਲ ਕਰਵਾਉਣਾ ਬਿਲਕੁਲ ਹੀ ਆਸਾਨ ਹੋ ਗਿਆ ਹੈ। ਤੇ ਇੰਤਕਾਲ ਕਰਵਾਉਣ ਦਾ ਜਿਹੜਾ ਕੰਮ ਹੈ ਉਹ 45 ਦਿਨਾਂ ਦੇ ਅੰਦਰ ਅੰਦਰ ਹਰ ਹਾਲਤ ਹਰ ਸੂਰਤ ਦੇ ਵਿੱਚ ਮੁਕੰਮਲ ਕਰਵਾਇਆ ਜਾਵੇਗਾ। ਦੱਸ ਦਈਏ ਕਿ ਪਹਿਲਾਂ ਤਾਂ ਇਲਾਕਿਆਂ ਦੇ ਵਿੱਚ ਜਾਂ ਪੂਰੇ ਸੂਬੇ ਦੇ ਵਿੱਚ ਰਜਿਸਟਰੀਆਂ ਹੀ ਨਹੀਂ ਹੁੰਦੀਆਂ ਸਨ, ਰਜਿਸਟਰੀਆਂ ਰੁਕੀਆਂ ਹੋਈਆਂ ਸਨ, ਚਾਹੇ ਉਹ NOC ਨੂੰ ਲੈ ਕੇ ਕਦੀ ਕੋਈ ਮਸਲਾ ਸਾਹਮਣੇ ਆ ਜਾਂਦਾ ਸੀ, ਕਦੀ ਕੋਈ ਰੁਕਾਵਟ, ਜਿਸ ਦੇ ਕਾਰਨ ਲੰਮੇ ਸਮੇਂ ਤੋਂ ਰਜਿਸਟਰੀਆਂ ਵੀ ਨਹੀਂ ਹੋ ਰਹੀਆਂ ਸਨ। ਤੇ ਹੁਣ ਮਾਨ ਸਰਕਾਰ ਦੇ ਵੱਲੋਂ ਜਿਹੜੀ NOC ਦੀ ਸ਼ਰਤ ਸੀ ਉਹ ਵੀ ਖਤਮ ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਪੂਰੇ ਸੂਬੇ ਦੇ ਵਿੱਚ ਰਜਿਸਟਰੀਆਂ ਕਰਾਉਣੀਆਂ ਆਸਾਨ ਹੋ ਗਈਆਂ ਨੇ, ਬਸ਼ਰਤੇ ਕਿ ਤੁਹਾਡਾ ਪਲਾਟ ਜਿਸ ਦੀ ਰਜਿਸਟਰੀ ਕਰਵਾਉਣੀ ਹੈ ਉਹ ਕਾਨੂੰਨੀ ਦਾਇਰੇ ਦੇ ਅੰਦਰ ਆਉਂਦਾ ਹੋਵੇ, ਕਾਨੂੰਨੀ ਕਲੋਨੀਆਂ ਹੋਣ। ਤੇ ਉਸ ਤੇ ਹੁਣ NOC ਯਾਨੀ ਕਿ ਨੋ ਓਬਜੈਕਸ਼ਨ ਸਰਟੀਫਿਕੇਟ ਉਹ ਵੀ ਖਤਮ ਕਰ ਦਿੱਤਾ ਗਿਆ ਹੈ। ਇਸ ਕਰਕੇ ਰਜਿਸਟਰੀ ਆਸਾਨੀ ਦੇ ਨਾਲ ਹੋ ਜਾਂਦੀ ਹੈ। ਪਹਿਲਾਂ ਪਹਿਲਾਂ ਤਾਂ ਰਜਿਸਟਰੀ ਹੀ ਨਹੀਂ ਹੁੰਦੀ ਸੀ ਤੇ ਇੰਤਕਾਲ ਹੋਣਾ ਤਾਂ ਬਹੁਤ ਦੂਰ ਦੀ ਗੱਲ ਸੀ। ਹੁਣ NOC ਦੀ ਸ਼ਰਤ ਨੂੰ ਖਤਮ ਕਰਕੇ ਰਜਿਸਟਰੀ ਕਰਵਾਉਣਾ ਆਸਾਨ ਹੋ ਗਿਆ ਹੈ ਤੇ ਹੁਣ ਸਰਕਾਰ ਦੇ ਵੱਲੋਂ ਇੰਤਕਾਲ ਕਰਵਾਉਣ ਦੀ ਜਿਹੜਾ ਕੰਮ ਹੈ ਉਸ ਨੂੰ ਵੀ ਆਸਾਨ ਕਰ ਦਿੱਤਾ ਹੈ। ਜੀ ਹਾਂ, ਬਿਲਕੁਲ ਆਰਾਮ ਨਾਲ ਰਜਿਸਟਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਇੰਤਕਾਲ ਵੀ ਹੁਣ ਬਹੁਤ ਜਲਦ ਹੋ ਜਾਇਆ ਕਰੇਗਾ। ਸਰਕਾਰ ਦੇ ਵੱਲੋਂ 45 ਦਿਨ ਦੇ ਅੰਦਰ ਅੰਦਰ ਇੰਤਕਾਲ ਦਾ ਕੰਮ ਪੂਰਾ ਕਰਨ ਦੇ ਜਿਹੜੇ ਕਿ ਹੁਕਮ ਵਿਭਾਗ ਨੂੰ ਦੇ ਦਿੱਤੇ ਗਏ ਨੇ। ਇੱਥੇ ਸਰਕਾਰ ਦੇ ਵੱਲੋਂ ਖਾਸ ਤੌਰ ਤੇ ਹੁਕਮ ਦਿੱਤੇ ਗਏ ਨੇ, ਅਗਰ ਕੋਈ ਵੀ ਇੰਤਕਾਲ ਜਿਹੜਾ ਕਿ ਝਗੜਾ ਰਹਿਤ ਹੈ, ਅਗਰ ਉਹ 45 ਦਿਨ ਤੋਂ ਉੱਪਰ ਦਾ ਸਮਾਂ ਲੈਂਦਾ ਹੈ ਤੇ ਇਸ ਦੇ ਤਹਿਤ ਜਿਹੜਾ ਸੰਬੰਧਿਤ ਅਧਿਕਾਰੀ ਹੋਵੇਗਾ, ਸੰਬੰਧਿਤ ਅਫਸਰ ਹੋਵੇਗਾ, ਉਸ ਦੇ ਖਿਲਾਫ ਕਰੜੀ ਕਾਰਵਾਈ ਕੀਤੀ ਜਾਵੇਗੀ। ਇੱਥੇ ਦੱਸ ਦਈਏ, ਵਿੱਤ ਅਤੇ ਮੁੜ ਵਸੇਬਾ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਨੇ ਇਹ ਐਲਾਨ ਕੀਤਾ ਹੈ ਕਿ ਜਿੰਨੇ ਵੀ ਕੇਸ ਨੇ ਜਿਹੜੇ ਕਿ ਇੰਤਕਾਲ ਦੇ ਨਾਲ ਸੰਬੰਧਿਤ ਨੇ, ਜਿਹੜੇ ਪੈਂਡਿੰਗ ਪਏ ਨੇ, ਉਹਨਾਂ ਨੂੰ ਇਸੇ ਸਾਲ ਦੀ 31 ਦਸੰਬਰ ਤੱਕ ਮੁਕੰਮਲ ਕਰਵਾਇਆ ਜਾਣਾ ਜ਼ਰੂਰੀ ਹੈ। ਉਹਨਾਂ ਨੇ ਇਹ ਸਾਰੇ ਹੁਕਮ ਜਿਹੜੇ ਨੇ ਉਹ ਜਿਹੜੇ ਸੰਬੰਧਿਤ ਅਧਿਕਾਰੀ ਨੇ ਉਹਨਾਂ ਨੂੰ ਦੇ ਦਿੱਤੇ ਨੇ। ਨਾਲ ਹੀ ਨਾਲ ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਪੂਰੇ ਸੂਬੇ ਦੇ ਡੀਸੀਜ਼, ਐਸਡੀਐਮਸ, ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਨੂੰ ਲਿਖਤੀ ਦੇ ਵਿੱਚ ਵੀ ਹੁਕਮ ਜਾਰੀ ਹੋ ਗਏ ਨੇ ਕਿ ਜਿੰਨੇ ਵੀ ਝਗੜਾ ਰਹਿਤ ਇੰਤਕਾਲ ਨੇ, ਉਹ ਸਾਲ 2024 ਯਾਨੀ ਕਿ ਇਸੇ ਸਾਲ ਦੀ ਆਖਰੀ ਤਰੀਕ ਯਾਨੀ ਕਿ 31 ਦਸੰਬਰ ਤੱਕ ਉਹ ਮੁਕੰਮਲ ਹੋ ਜਾਣੇ ਚਾਹੀਦੇ ਨੇ। ਜੇਕਰ ਕੋਈ ਝਗੜੇ ਵਾਲਾ ਕੋਈ ਇੰਤਕਾਲ ਹੈ ਤਾਂ ਉਸ ਦੀ ਵੀ ਕਾਰਵਾਈ ਕਰਕੇ, ਜਾਂਚ ਪੜਤਾਲ ਕਰਕੇ ਉਸ ਨੂੰ ਵੀ ਜਲਦ ਤੋਂ ਜਲਦ ਨਿਪਟਾਇਆ ਜਾਣਾ ਜ਼ਰੂਰੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਗਰ ਕੋਈ ਕੇਸ 45 ਦਿਨ ਤੋਂ ਉੱਪਰ ਹੋਇਆ ਜਾਂ ਇਸ ਤੋਂ ਵੱਧ ਦਾ ਸਮਾਂ ਲਿਆ, ਤਾਂ ਫਿਰ ਇਸ ਦੇ ਨਾਲ ਜਿਹੜੇ ਸੰਬੰਧਿਤ ਅਧਿਕਾਰੀ ਹੋਣਗੇ, ਉਹਨਾਂ ਨੂੰ ਸਜ਼ਾ ਵੀ ਮਿਲੇਗੀ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਇਹ ਵੀ ਗੱਲ ਸਾਂਝੀ ਕਰ ਦਈਏ ਕਿ ਹਰਦੀਪ ਸਿੰਘ ਮੁੰਡੀਆਂ ਹੋਰਾਂ ਨੇ ਇਹ ਵੀ ਗੱਲ ਕਹੀ ਹੈ ਕਿ ਬਹੁਤ ਸਾਰੇ ਅਜਿਹੇ ਇੰਤਕਾਲਾਂ ਦੇ ਕੇਸ ਪੈਂਡਿੰਗ ਪਏ ਨੇ ਜਿਨ੍ਹਾਂ ਨੂੰ ਕਿ 1 ਸਾਲ ਤੋਂ ਵੀ ਵੱਧ ਦਾ ਸਮਾਂ ਹੋ ਗਿਆ ਹੈ ਤੇ ਉਹਨਾਂ ਨੂੰ ਵੀ ਹੁਣ ਕੁਝ ਹੀ ਦਿਨਾਂ ਦੇ ਵਿੱਚ ਨਿਪਟਾ ਦਿੱਤਾ ਜਾਵੇਗਾ ਤੇ ਉਹ ਇੰਤਕਾਲ ਸਿਰੇ ਚੜ੍ਹ ਜਾਣਗੇ, ਬਸ਼ਰਤੇ ਕਿ ਉਹ ਝਗੜਾ ਰਹਿਤ ਹੋਣ। ਇਸ ਤੋਂ ਇਲਾਵਾ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਹੈ, ਜਿਹੜਾ ਕਿ 1100 ਯਾਨੀ ਕਿ 1100 ਹੈ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਗਰ ਇੰਤਕਾਲ ਕਰਵਾਉਣ ਦੇ ਲਈ ਕੋਈ ਸੰਬੰਧਿਤ ਅਧਿਕਾਰੀ ਜਾਂ ਅਫਸਰ ਤੁਹਾਡੇ ਕੋਲੋਂ ਰਿਸ਼ਵਤ ਮੰਗਦਾ ਹੈ, ਤਾਂ ਤੁਸੀਂ ਇਸ ਹੈਲਪਲਾਈਨ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਜਾਣਕਾਰੀ ਦੇ ਸਕਦੇ ਹੋ ਕਿ ਤੁਹਾਡੇ ਕੋਲੋਂ ਇਸ ਅਧਿਕਾਰੀ ਨੇ ਰਿਸ਼ਵਤ ਮੰਗੀ ਹੈ ਤੇ ਉਸ ਦੇ ਖਿਲਾਫ ਕਰੜੀ ਕਾਰਵਾਈ ਕੀਤੀ ਜਾਵੇਗੀ। ਨਾਲ ਹੀ ਨਾਲ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਹੁਣ 31 ਦਸੰਬਰ ਤੋਂ ਬਾਅਦ ਜਿੰਨੇ ਵੀ ਇੰਤਕਾਲ ਹੋਣਗੇ, ਉਹਨਾਂ ਦਾ ਸਮਾਂ 45 ਦਿਨ ਦਾ ਹੋਵੇਗਾ ਤੇ 45 ਦਿਨਾਂ ਦੇ ਅੰਦਰ ਅੰਦਰ ਹਰ ਪ੍ਰਕਾਰ ਜਿਹੜੇ ਇੰਤਕਾਲ ਨੇ ਉਹ ਮੁਕੰਮਲ ਕਰਵਾਏ ਜਾਣਗੇ। ਇੱਥੇ ਦੱਸ ਦਈਏ ਕਿ ਵਿੱਤ ਕਮਿਸ਼ਨਰ ਅਨੁਰਾਗ ਵਰਮਾ ਦੇ ਵੱਲੋਂ ਸਾਰੇ ਡੀਸੀਜ਼ ਤੇ ਨਾਲ ਹੀ ਨਾਲ ਐਸਡੀਐਮ ਦੇ ਨਾਲ ਮੀਟਿੰਗ ਵੀ ਕੀਤੀ ਜਾਵੇਗੀ, ਜਿਹੜੀ ਕਿ 16 ਦਸੰਬਰ ਤੇ 31 ਦਸੰਬਰ ਨੂੰ ਹੋਵੇਗੀ। ਇਹਨਾਂ ਦੋਨਾਂ ਮੀਟਿੰਗਸ ਦੇ ਵਿੱਚ ਇੰਤਕਾਲਾਂ ਦੇ ਸੰਬੰਧ ਦੇ ਵਿੱਚ ਜਿਹੜੇ ਹਰ ਪ੍ਰਕਾਰ ਦੇ ਜਿਹੜੇ ਮਾਮਲੇ ਨੇ ਉਹ ਡਿਸਕਸ ਕੀਤੇ ਜਾਣਗੇ, ਵਿਚਾਰੇ ਜਾਣਗੇ, ਤਾਂ ਕਿ ਇਸ ਸੰਬੰਧ ਦੇ ਵਿੱਚ ਆਉਣ ਵਾਲੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਵੀ ਹੱਲ ਕੀਤਾ ਜਾ ਸਕੇ। ਹੁਣ ਸਰਕਾਰ ਦੇ ਵੱਲੋਂ ਇਸ ਸਖਤਾਈ ਦਾ ਰੁਖ ਅਪਣਾ ਲਿਆ ਗਿਆ ਹੈ ਕਿ ਅਗਰ ਕੋਈ ਵੀ ਇੰਤਕਾਲ ਜਿਹੜਾ ਕਿ ਝਗੜਾ ਰਹਿਤ ਹੈ, ਅਗਰ ਉਸਨੇ 45 ਦਿਨ ਤੋਂ ਵੱਧ ਦਾ ਸਮਾਂ ਲਿਆ, ਤਾਂ ਸੰਬੰਧਿਤ ਜਿਹੜੇ ਤਹਿਸੀਲਦਾਰ ਹੋਣਗੇ, ਨਾਇਬ ਤਹਿਸੀਲਦਾਰ ਹੋਣਗੇ, ਉਹਨਾਂ ਦੇ ਖਿਲਾਫ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇਗੀ। ਇਸ ਕਰਕੇ ਕਿਸੇ ਵੀ ਇੰਤਕਾਲ ਕਰਨ ਨੂੰ 45 ਦਿਨ ਤੋਂ ਵੱਧ ਦਾ ਸਮਾਂ ਨਹੀਂ ਲੱਗਣਾ ਚਾਹੀਦਾ। ਇਹ ਸਰਕਾਰ ਦੇ ਵੱਲੋਂ ਸਖਤੀ ਦੇ ਨਾਲ ਆਦੇਸ਼ ਦਿੱਤੇ ਗਏ ਨੇ।